ਮਾਨਯੋਗ ਸੀਐਮ ਸਾਹਿਬ ਜਿਹੜੀ ਯੁੱਗ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਫਿਰ ਮਿਲੀ ਹੈ 3 ਕਿਜੀ 120 ਗ੍ਰਾਮ ਹਿਰੋਇਨ ਫੜੀ ਜਾਂ ਤਿੰਨ ਮੁਲਜ਼ਮ ਫੜੇ ਆ ਔਰ ਇਹ ਦੋ ਲੇਡੀਜ਼ ਨੇ ਜੁੜੀਆਂ ਕਿ ਬੜੀ ਐਕਟਿਵਲੀ ਡਰਗ ਟ੍ਰੇਡ ਦੇ ਵਿੱਚ ਇਨਵੋਲਡ ਸਿਗੀਆਂ ਐਸਪੀਓ ਮੋਕੰਪੂਰਾ ਹਰਪ੍ਰਕਾਸ਼ ਸਿੰਘ ਸਾਡੇ ਇੰਸਪੈਕਟਰ ਸਾਹਿਬ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਹਰਪ੍ਰੀਤ ਔਰ ਜਿਹੜੀ ਹੈ ਇਹ ਡਰਗ ਦਾ ਧੰਦਾ ਕਰ ਰਹੀ ਹੈ ਉਹਦੇ ਕੋਲ ਸ਼ਾਇਦ ਕੋਈ ਕਨਸਾਈਨਮੈਂਟ ਹੈ ਜੋ ਜਨੇ ਫੜਿਆ ਗਿਆ ਤੇ ਸਾਰੀ ਇਹ ਤੇਪਕੇ ਜੀ 120 ਗ੍ਰਾਮ ਜਿਹੜੀ ਹੈ ਤੋਂ ਰਿਕਵਰ ਹੋਈ ਛੇ ਪੈਕੇਟ ਹਿਰੋਇਨ ਦੇ ਸਾਰੇ ਜਿਵੇਂ ਪਾਕਿਸਤਾਨ ਦੇ ਥਰੂ ਆਏ ਹੈ बिकॉज ਇਹਨਾਂ ਦੀ ਮਾਰਕਿੰਗ ਹੋਈ ਹੈ ਜਿਹੜੀ ਕ੍ਰਾਸ ਬਾਰਡਰ ਆਉਂਦੀ ਸੀ ਇਹ ਤਿੰਨੋਂ ਇੱਕ ਪਰਿਵਾਰ ਨੇ ਹਰਪ੍ਰੀਤ ਕੌਰ ਮੁਸਕਾਨ ਤੇ ਨਿਰਦ ਸ਼ਰਮਾ ਤੇ ਇਹਦੇ ਚ ਮੁਸਕਾਨ ਤੇ ਨਿਰਦ ਸ਼ਰਮਾ ਜਿਹੜੇ ਦੋਨੇ ਇਹ ਵੀ ਫੜੇ ਗਏ ਮਸਕਾਨ ਤੇ ਨੀਰਲ ਸ਼ਰਮਾ ਜਿਹੜੇ ਬ੍ਰਦਰ ਤੇ ਸਿਸਟਰ ਨੇ ਤੇ ਹਰਪ੍ਰੀਤ ਕੌਰ ਉਹਨਾਂ ਦੀ ਸਿਸਟਰ-ਇਨ-ਲॉ ਹੈ। ਇਹਦੇ ਵਿੱਚ ਮੇਨ ਗੱਲ ਸਾਹਮਣੇ ਇਹ ਆਈ ਹੈ ਕਿ ਕ੍ਰਾਸ ਬਾਰਡਰ ਜਿਹੜੇ ਇਹਨਾਂ ਦੇ ਔਰ ਬਾਰਡਰ ਦੇ ਨੇੜੇ ਰਹਿਣ ਵਾਲੇ ਲੋਕਾਂ ਨਾਲ ਸੰਪਰਕ ਹੋਏ ਜਿੱਚ ਅਰਸ਼ਦੀਪ ਸਿੰਘ ਪੈਣੀ ਰਾਜਪੁਰਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਸਾਗਰ ਇੱਕ ਤੁੰਪਾਈ ਦਾ ਹੋਰ ਹੈ। ਇਹ ਸਾਰੇ ਇਹ ਬੰਦੇ ਜਿਹੜੇ ਤੁੰਪਾਈ ਮੁਖਪੁਰਾ ਇੱਥੇ ਦੇ ਰਹਿਣ ਵਾਲੇ ਹੈ। ਉੱਥੋਂ ਲਿਆ ਕੇ ਸਾਰੀ ਡੰਪ ਕਰਦੇ ਸੀ ਇੱਥੇ ਜਿਹੜਾ ਕਨਸਾਈਨਮੈਂਟ ਹੈ ਤੇ ਅਰਸ਼ਦੀਪ ਤੇ ਇਸ਼ਾਰਿਆਂ ਤੇ ਅੱਗੇ ਨੂੰ ਡਿਸਪੋਜ਼ਲ ਕੀਤੀ ਜਾਂਦੀ ਸੀ ਆ ਵੇਚੀ ਜਾਂਦੀ ਸੀ ਸੋ ਇਹਦੇ ਚ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਮੈਨ ਨੇ ਔਰ ਫਾਈਨੈਂਸ਼ੀਅਲ ਐਂਗਲ ਸਾਰੇ ਇਹਨਾਂ ਦੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਅਸੀਂ ਦੇਖ ਰਹੇ ਹਾਂ ਤਾਂ ਮੈਂ ਸਾਰੀ ਟੀਮ ਨੂੰ ਦਿਲੀ ਬੁਮਾਰਕ ਬਾਦ ਇੰਨਾ ਜਿਹੜਾ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਜੀ ਏਸੀਪੀ ਗਗਨਦੀਪ ਔਰ ਐਸਐਚਓ ਮੁਕੰਪੁਰਾ ਹਰਪ੍ਰਕਾਸ਼ ਜੀ ਦੀ ਟੀਮ ਜਿਨ੍ਹਾਂ ਨੇ ਬਹੁਤ ਵਧੀਆ ਇਹ ਰਿਕਵਰੀ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ ਪਾਕਿਸਤਾਨ ਬੇਸ ਸਮਗਲਰ ਸਾਡੇ ਇੰਡੀਅਨ ਟਰੈਟਰੀ ਦੇ ਵਿੱਚ ਬਾਰਡਰ ਦੇ ਨੇੜੇ ਜਿਹੜੇ ਪਿੰਡ ਨੇ ਜਿਵੇਂ ਅਰਸ਼ਦੀਪ ਵਗੈਰਾ ਫੜਨੇ ਬਾਕੀ ਹੈ ਔਰ ਸਾਗਰ ਨੂੰ ਵੀ ਇਹਦੇ ਵਿੱਚ ਨਾਮਿਨੇਟ ਕੀਤਾ ਹੈ ਬਹੁਤ ਜਲਦੀ ਇਹ ਚ ਹੋਰ ਕਲਾਸੇ ਵੀ ਹੋਣਗੇ